ਸਾਰਾਗੜ੍ਹੀ ਦੀ ਲੜਾਈ ਇੱਕੀ ਸਿੱਖ ਯੋਧਿਆਂ ਦੀ ਕਹਾਣੀ ਹੈ, ਜਿਨ੍ਹਾਂ ਨੇ ਸਾਰਾਗੜ੍ਹੀ ਚੌਂਕੀ ਦੀ ਰੱਖਿਆ ਲਈ ਆਪਣੀਆਂ ਜਾਨਾਂ ਵਾਰ ਦਿੱਤੀਆਂ। ਯੂਨੈਸਕੋ ਨੇ ਇਹਨਾਂ ਦੀ ਬਹਾਦਰੀ ਨੂੰ ਮਾਨਤਾ ਦਿੰਦਿਆਂ ਇਸ ਨੂੰ ਵਿਸ਼ਵ ਦੀਆਂ ਮੁੱਢਲੀਆਂ ਅੱਠ ਲੜਾਈਆਂ ਵਿੱਚ ਸ਼ਾਮਲ ਕੀਤਾ। ਇਹਨਾਂ ਦੀ ਬਹਾਦਰੀ ਦੀ ਦਾਸਤਾਨ ਫਰਾਂਸ ਦੇ ਸਕੂਲਾਂ ਵਿੱਚ ਸਿਲੇਬਸ ਵਿੱਚ ਪੜ੍ਹਾਈ ਜਾਂਦੀ ਹੈ। ਸਾਰਾਗੜ੍ਹੀ ਅਜੋਕੇ ਪਾਕਿਸਤਾਨ ਵਿੱਚ ਕੋਹਾਟ ਜ਼ਿਲ੍ਹੇ ਵਿੱਚ ਸਮਾਣਾ ਰੇਂਜ ਵਿੱਚ ਇੱਕ ਛੋਟਾ ਜਿਹਾ ਪਿੰਡ ਸੀ। ਇਹ ਪਿਸ਼ਾਵਰ ਤੋਂ ਪੰਜਾਹ ਮੀਲ ਦੂਰ ਹੈ ਅਤੇ ਬਹੁਤ ਹੀ ਉੱਚੀਆਂ ਪਹਾੜੀਆਂ ਵਾਲਾ ਇਲਾਕਾ ਹੈ। ਇਹ ਚੌਂਕੀ ਲੌਕਹਾਰਟ ਕਿਲ੍ਹੇ ਅਤੇ ਗੁਲਿਸਤਾਨ ਦੇ ਵਿਚਕਾਰ ਸਥਿਤ ਹੈ। ਦੋਨੋਂ ਚੌਂਕੀਆਂ ਵਿੱਚ ਜ਼ਿਆਦਾ ਦੂਰੀ ਹੋਣ ਕਾਰਨ ਵਿਚਕਾਰ ਕਮਿਊਨੀਕੇਸ਼ਨ ਸਥਾਪਿਤ ਕਰਨ ਲਈ ਇਹ ਚੌਂਕੀ ਬਣਾਈ ਗਈ ਸੀ। ਅਸਲ ਵਿੱਚ ਇਹ ਇਲਾਕਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ ਹਿੱਸਾ ਸੀ। ਉਹਨਾਂ ਨੇ ਇਸ ਇਲਾਕੇ ਦੇ ਸਰਹੱਦ ਦੀ ਰੱਖਿਆ ਲਈ ਬਹੁਤ ਸਾਰੀਆਂ ਚੌਂਕੀਆਂ ਬਣਵਾਈਆਂ ਸਨ, ਪਰ ਸਿੱਖ ਰਾਜ ਦੇ ਅੰਗਰੇਜ਼ਾਂ ਦੇ ਕਬਜ਼ੇ ਵਿੱਚ ਜਾਣ ਤੋਂ ਬਾਅਦ ਇਹ ਬ੍ਰਿਟਿਸ਼ ਸਾਮਰਾਜ ਦਾ ਹਿੱਸਾ ਬਣ ਗਿਆ। ਪਰ ਇੱਥੋਂ ਦੇ ਕਬਾਇਲੀ ਲੋਕ ਅਤੇ ਪਠਾਨ ਲੋਕਾਂ ਨੇ ਅੰਗਰੇਜ਼ਾਂ ਦੀ ਅਧੀਨਤਾ ਮੰਨਣ ਤੋਂ ਇਨਕਾਰ ਕਰ ਦਿੱਤਾ। ਉਹ ਅਕਸਰ ਹੀ ਇਹਨਾਂ ਚੌਂਕੀਆਂ ਉੱਪਰ ਇਹਨਾਂ ਨੂੰ ਆਜ਼ਾਦ ਕਰਵਾਉਣ ਲਈ ਹਮਲਾ ਕਰਦੇ ਰਹਿੰਦੇ ਸਨ। ਅਗਸਤ ਅਠਾਰਾਂ ਸੌ ਸਤਾਨਵੇਂ ਵਿੱਚ ਲੈਫਟੀਨੈਂਟ ਕਰਨਲ ਜੌਨ ਹਾਟਨ ਦੀ ਅਗਵਾਈ ਵਿੱਚ ਛੱਤੀ ਸਿੱਖ, ਹੁਣ ਚਾਰ ਸਿੱਖ ਦੀਆਂ ਪੰਜ ਕੰਪਨੀਆਂ ਬ੍ਰਿਟਿਸ਼ ਭਾਰਤ ਦੇ ਉੱਤਰ ਪੱਛਮੀ ਸਰਹੱਦ ਵਿੱਚ ਤੈਨਾਤ ਸਨ। ਕਿਲ੍ਹਾ ਲੌਕਹਾਰਟ ਅਤੇ ਕਿਲ੍ਹਾ ਗੁਲਿਸਤਾਨ ਦੇ ਜ਼ਿਆਦਾ ਗਿਣਤੀ ਵਿੱਚ ਫੌਜ ਸੀ, ਪਰ ਸਾਰਾਗੜ੍ਹੀ ਵਿੱਚ ਸਿਰਫ ਇੱਕੀ ਸਿੱਖ ਸਿਪਾਹੀ ਹੀ ਹਵਲਦਾਰ ਈਸ਼ਰ ਸਿੰਘ ਦੀ ਅਗਵਾਈ ਵਿੱਚ ਤੈਨਾਤ ਸਨ। ਬਾਰਾਂ ਸਤੰਬਰ ਅਠਾਰਾਂ ਸੌ ਸਤਾਨਵੇਂ ਨੂੰ ਅਫਗਾਨੀ ਕਬੀਲੇ ਸਮੂਹ ਨੇ ਸਾਰਾਗੜ੍ਹੀ ਉੱਪਰ ਹਮਲਾ ਕਰ ਦਿੱਤਾ। ਉਹਨਾਂ ਦੀ ਗਿਣਤੀ ਦਸ ਤੋਂ ਬਾਰਾਂ ਹਜ਼ਾਰ ਸੀ, ਜਦ ਕਿ ਸਾਰਾਗੜ੍ਹੀ ਚੌਂਕੀ ਵਿੱਚ ਸਿਰਫ ਇੱਕੀ ਸਿੱਖ ਸਿਪਾਹੀ ਹੀ ਤੈਨਾਤ ਸਨ। ਹਵਲਦਾਰ ਈਸ਼ਰ ਸਿੰਘ, ਜੋ ਕਿ ਪਿੰਡ ਝੋਰੜਾ, ਜ਼ਿਲ੍ਹਾ ਲੁਧਿਆਣਾ ਦਾ ਰਹਿਣ ਵਾਲਾ ਸੀ, ਨੂੰ ਅਫਗਾਨਾਂ ਨੇ ਬਹੁਤ ਲਾਲਚ ਦਿੱਤੇ ਕਿ ਉਹ ਆਤਮ ਸਮਰਪਣ ਕਰ ਦੇਣ, ਪਰ ਹਵਲਦਾਰ ਈਸ਼ਰ ਸਿੰਘ ਅਤੇ ਉਸ ਦੇ ਸਾਥੀਆਂ ਨੇ ਆਖਰੀ ਸਾਹ ਤੱਕ ਲੜਨ ਦਾ ਫੈਸਲਾ ਕੀਤਾ। ਸਤੰਬਰ ਨੂੰ ਸਵੇਰੇ ਤੜਕੇ ਨੌਂ ਵਜੇ ਅਫਗਾਨਾਂ ਨੇ ਸਾਰਾਗੜ੍ਹੀ ਚੌਂਕੀ ਨੂੰ ਚਾਰੇ ਪਾਸੇ ਤੋਂ ਘੇਰ ਲਿਆ। ਸਿਗਨਲਮੈਨ ਗੁਰਮੁਖ ਸਿੰਘ ਨੇ ਕਰਨਲ ਹਾਟਨ ਨੂੰ ਸੰਕੇਤ ਭੇਜਿਆ ਕਿ ਉਹਨਾਂ ਦੀ ਚੌਂਕੀ ਉੱਪਰ ਹਮਲਾ ਹੋ ਗਿਆ ਹੈ, ਪਰ ਹਾਟਨ ਕੋਈ ਮਦਦ ਨਹੀਂ ਭੇਜ ਸਕਿਆ ਕਿਉਂਕਿ ਉਸ ਨੂੰ ਆਪਣੇ ਕਿਲ੍ਹੇ ਉੱਪਰ ਵੀ ਹਮਲੇ ਦਾ ਅੰਦੇਸ਼ਾ ਸੀ। ਸਾਰਾਗੜ੍ਹੀ ਵਿੱਚ ਤੈਨਾਤ ਸਿੱਖ ਯੋਧੇ ਦੁਸ਼ਮਣ ਨੂੰ ਕਿਲ੍ਹੇ ਤੱਕ ਪਹੁੰਚਣ ਤੋਂ ਰੋਕਣ ਲਈ ਆਖਰੀ ਦਮ ਤੱਕ ਲੜਨ ਦਾ ਫੈਸਲਾ ਕਰਦੇ ਹਨ। ਅਫਗਾਨ ਕਿਲ੍ਹੇ ਵਿੱਚ ਵੜਨ ਲਈ ਹਮਲਾ ਕਰਦੇ ਹਨ, ਪਰ ਸਿੱਖ ਉਹਨਾਂ ਨੂੰ ਬਾਹਰ ਰੋਕੀ ਰੱਖਦੇ ਹਨ। ਇਸ ਲੜਾਈ ਵਿੱਚ ਸਿਪਾਹੀ ਭਗਵਾਨ ਸਿੰਘ ਸ਼ਹੀਦ ਹੋਣ ਵਾਲਾ ਪਹਿਲਾ ਸਿੱਖ ਸਿਪਾਹੀ ਸੀ। ਦੁਪਹਿਰ ਤੱਕ ਘਸਮਾਨ ਦੀ ਲੜਾਈ ਚੱਲਦੀ ਰਹੀ, ਜਿਸ ਵਿੱਚ ਕਈ ਸਿੱਖ ਫੌਜੀ ਸ਼ਹੀਦ ਹੋ ਚੁੱਕੇ ਸਨ। ਕਰਨਲ ਹਾਟਨ ਇਹ ਲੜਾਈ ਲੌਕਹਾਰਟ ਕਿਲ੍ਹੇ ਵਿੱਚੋਂ ਦੇਖ ਰਿਹਾ ਸੀ। ਗੋਲੀ ਸਿੱਕਾ ਖਤਮ ਹੋਣ ਕਿਨਾਰੇ ਸੀ। ਦੁਸ਼ਮਣ ਨੇ ਕਿਸੇ ਤਰ੍ਹਾਂ ਇੱਕ ਪਾਸੇ ਕੰਧ ਵਿੱਚ ਪਾੜ ਪਾ ਲਿਆ।
ਅਫਗਾਨ ਪਾੜ ਰਾਹੀਂ ਅੰਦਰ ਆਉਣ ਦੀ ਕੋਸ਼ਿਸ਼ ਕਰ ਰਹੇ ਸਨ। ਹੁਣ ਆਹਮਣੇ-ਸਾਹਮਣੇ ਦੀ ਲੜਾਈ ਸ਼ੁਰੂ ਹੋ ਚੁੱਕੀ ਸੀ। ਸਿੱਖ ਫੌਜੀ ਹੁਣ ਸਿਰਫ ਬੈਂਟਾਂ ਨਾਲ ਹੀ ਲੜ ਰਹੇ ਸਨ। ਇਸ ਲੜਾਈ ਵਿੱਚ ਹਵਲਦਾਰ ਈਸ਼ਰ ਸਿੰਘ ਵੀ ਸ਼ਹੀਦ ਹੋ ਚੁੱਕਾ ਸੀ। ਅੰਤ ਵਿੱਚ ਵੀਹ ਸਿੱਖ ਫੌਜੀ ਸ਼ਹੀਦ ਹੋ ਚੁੱਕੇ ਸਨ ਤੇ ਸਿਰਫ ਸਿਗਨਲਮੈਨ ਗੁਰਮੁਖ ਸਿੰਘ ਹੀ ਬਚਿਆ ਸੀ। ਉਸਨੇ ਸਿਗਨਲ ਬੰਦ ਕਰ ਦਿੱਤਾ ਤੇ ਇਕੱਲੇ ਹੀ ਲੜਾਈ ਸ਼ੁਰੂ ਕਰ ਦਿੱਤੀ। ਉਸਨੇ ਵੀਹ ਤੋਂ ਵੱਧ ਅਫਗਾਨਾਂ ਨੂੰ ਮਾਰ ਮੁਕਾਇਆ। ਅਫਗਾਨਾਂ ਨੇ ਉਸ ਦੀ ਪੋਸਟ ਨੂੰ ਅੱਗ ਲਾ ਦਿੱਤੀ। ਉਹ ਸ਼ਹੀਦ ਹੋਣ ਸਮੇਂ ਵੀ ਬੋਲੇ ਸੋ ਨਿਹਾਲ ਦੇ ਜੈਕਾਰੇ ਲਾਉਂਦਾ ਰਿਹਾ। ਇੱਕੀ ਸਿੱਖਾਂ ਨੇ ਛੇ ਸੌ ਤੋਂ ਵੱਧ ਅਫਗਾਨੀਆਂ ਨੂੰ ਮਾਰ ਦਿੱਤਾ ਤੇ ਇਸ ਤੋਂ ਵੱਧ ਅੱਗ ਨਾਲ ਝੁਲਸ ਗਏ। ਅਫਗਾਨੀ ਵੀ ਇੰਨੇ ਨੁਕਸਾਨ ਨਾਲ ਹੈਰਾਨ ਤੇ ਪਰੇਸ਼ਾਨ ਹੋ ਗਏ। ਦੋ ਦਿਨਾਂ ਬਾਅਦ ਇੱਕ ਹੋਰ ਭਾਰਤੀ ਬ੍ਰਿਟਿਸ਼ ਦਲ ਨੇ ਪੋਸਟ ਤੇ ਮੁੜ ਕਬਜ਼ਾ ਕਰ ਲਿਆ। ਇੱਕੀ ਸਿੱਖਾਂ ਦੀ ਬਹਾਦਰੀ ਦੀ ਖਬਰ ਬ੍ਰਿਟਿਸ਼ ਪਾਰਲੀਮੈਂਟ ਵਿੱਚ ਪਹੁੰਚੀ ਤਾਂ ਸਭ ਨੇ ਖੜ੍ਹੇ ਹੋ ਕੇ ਸ਼ਰਧਾਂਜਲੀ ਦਿੱਤੀ। ਸ਼ਹੀਦਾਂ ਦੇ ਪਰਿਵਾਰਾਂ ਨੂੰ ਦੋ-ਦੋ ਮੁਰੱਬੇ ਜ਼ਮੀਨ ਵੀ ਦਿੱਤੀ ਗਈ ਤੇ ਉਹਨਾਂ ਨੂੰ ਉਸ ਸਮੇਂ ਦਾ ਸਭ ਤੋਂ ਵੱਡਾ ਸਨਮਾਨ ਇੰਡੀਅਨ ਆਰਡਰ ਆਫ ਮੈਰਿਟ ਦਿੱਤਾ ਗਿਆ, ਜੋ ਕਿ ਅੱਜ ਦੇ ਪਰਮਵੀਰ ਚੱਕਰ ਦੇ ਬਰਾਬਰ ਹੈ। ਇਹਨਾਂ ਦੀ ਯਾਦ ਵਿੱਚ ਸਿੱਖ ਰੈਜੀਮੈਂਟ ਬਾਰਾਂ ਸਤੰਬਰ ਨੂੰ ਸਾਰਾਗੜ੍ਹੀ ਦਿਵਸ ਵਜੋਂ ਮਨਾਉਂਦੀ ਹੈ। ਬਾਅਦ ਵਿੱਚ ਇਹਨਾਂ ਦੀ ਯਾਦ ਵਿੱਚ ਦੋ ਗੁਰਦੁਆਰੇ, ਇੱਕ ਹਰਿਮੰਦਰ ਸਾਹਿਬ ਦੇ ਨੇੜੇ ਅਤੇ ਦੂਸਰਾ ਫਿਰੋਜ਼ਪੁਰ ਕੈਂਟ ਦੇ ਕੋਲ ਬਣਾਇਆ ਗਿਆ, ਕਿਉਂਕਿ ਬਹੁਤੇ ਜਣੇ ਫਿਰੋਜ਼ਪੁਰ ਦੇ ਏਰੀਏ ਨਾਲ ਸੰਬੰਧਿਤ ਸਨ। ਭਾਵੇਂ ਕਿ ਇਹ ਲੜਾਈ ਫਰਾਂਸ ਦੇ ਸਕੂਲਾਂ ਵਿੱਚ ਪੜ੍ਹਾਈ ਜਾਂਦੀ ਹੈ, ਪਰ ਭਾਰਤ ਦੇ ਸਕੂਲਾਂ ਵਿੱਚ ਇਹ ਹਜੇ ਵੀ ਨਹੀਂ ਪੜ੍ਹਾਈ ਜਾਂਦੀ। ਇਹਨਾਂ ਸਿੱਖ ਯੋਧਿਆਂ ਨੇ ਬਹਾਦਰੀ ਦੀ ਉਹ ਮਿਸਾਲ।